ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Gurdeep ghanauli ਤੇ ਅੱਜ ਦੀ ਵੀਡੀਓ ਦੀ ਕਰਦੇ ਜੀ ਸ਼ੁਰੂਆਤ। ਤੇ ਅੱਜ ਚੱਲੇ ਆ ਇੱਕ ਡੈਮ ਤੇ, ਮਿਰਜ਼ਾਪੁਰ ਡੈਮ, ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਇੱਕ ਦੋ ਚੀਜ਼ਾਂ ਹੋਰ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇ ਵਿੱਚ। ਤੇ ਰਸਤੇ ਜਾਂਦੇ ਜਾਂਦੇ ਨਾ ਇਹ ਮੰਦਿਰ ਮਿਲਿਆ ਸਾਨੂੰ, ਬਹੁਤ ਹੀ ਖੂਬਸੂਰਤ, ਕਿਸੇ ਪਿੰਡ 'ਚ ਬਣਿਆ ਹੋਇਆ ਇਹ ਛੋਟਾ ਜਿਹਾ ਮੰਦਿਰ ਹੈ, ਬਹੁਤ ਹੀ ਪਿਆਰਾ। ਤੇ ਨਾਲ ਦੇਖੋ ਦਰਖਤ ਲੱਗੇ ਹੋਏ ਆ ਪਿੱਪਲ ਦੇ। ਇਹ ਜਿਵੇਂ ਸੱਥ ਹੁੰਦੀ ਆ ਪਿੰਡ ਦੀ, ਉਹ ਚੀਜ਼ ਬਣਾਈ ਹੋਈ ਆ। ਸਾਹਮਣੇ ਗੁਰੂ ਘਰ ਆ ਛੋਟਾ ਜਿਹਾ। ਬਹੁਤ ਹੀ ਸੋਹਣਾ ਮੰਦਿਰ ਤੇ ਵਿੱਚ ਕੋਇਲ ਦੀ ਆਵਾਜ਼ ਪਿਆਰੀ ਪਿਆਰੀ।
ਆਉਣ ਲੱਗੇ ਪਤਾ ਨਹੀਂ।
ਅੱਜ ਦਿਖਿਆ ਮੋਰ। ਲਓ ਜੀ, ਤੁਹਾਨੂੰ ਦਿਖਾਉਂਦੇ ਆ ਮੋਰ। ਇੱਕ ਉਹ ਸਾਹਮਣੇ ਬੈਠਾ, ਇੱਕ ਉਹ ਅੰਦਰਲੀ ਸਾਈਡ ਆ। ਆਵਾਜ਼ਾਂ ਹੀ ਬਹੁਤ ਆਉਂਦੀਆਂ ਮੋਰਾਂ ਦੀਆਂ ਇੱਥੇ ਤਾਂ, ਬਹੁਤ ਮੋਰ ਹੋਣੇ ਨਾ। ਇੱਕ ਉਹ ਘੁੰਮਦਾ ਪਰੇ, ਉਹ ਦੇਖੋ ਕਿੰਨੇ ਆ। ਬਹੁਤ ਵਧੀਆ ਲੋਕੇਸ਼ਨ ਆ, ਕਿੰਨੀ ਜ਼ਿਆਦਾ ਸ਼ਾਂਤੀ ਆ ਇੱਥੇ। ਲਓ ਜੀ, ਪਾਤੀ ਪੈਲ ਉਹਨੇ। ਆਹ ਦਿਖ ਰਿਹਾ ਪੈਲ। ਲਓ ਜੀ, ਦੇਖੋ ਮੋਰ ਪੈਲ ਪਾਉਂਦਾ।
ਲਓ ਜੀ, ਜੰਗਲ ਦੇਖੋ ਤੇ ਸ਼ਾਂਤੀ ਦੇਖੋ ਕਿੰਨੀ ਹੈ ਇੱਥੇ। ਡੈਮ ਦੇ ਤਕਰੀਬਨ ਨੇੜੇ ਪਹੁੰਚ ਗਏ ਅਸੀਂ ਤੇ ਆ ਡੈਮ ਦੇ ਕੋਲ ਹੀ ਨਿੱਕਾ ਜਿਹਾ ਮੰਦਿਰ ਬਣਿਆ ਹੋਇਆ, ਬਹੁਤ ਪਿਆਰਾ। ਤੇ ਪੰਛੀਆਂ ਦੀਆਂ ਆਵਾਜ਼ਾਂ ਤੇ ਵਿੱਚ ਹੀ ਮੋਰ ਬੋਲਦੇ ਆ। ਤੇ ਆਪਾਂ ਪਹੁੰਚ ਗਏ ਡੈਮ ਦੇ ਉੱਪਰ। ਇੱਥੇ ਕੁਛ ਇੰਨੀ ਖਾਸ ਚੀਜ਼ ਤਾਂ ਹੈ ਨਹੀਂ ਆ, ਪਰ ਜਿਹੜੀ ਕੁਦਰਤ ਆ ਨਾ ਇੱਥੇ, ਨੇਚਰ, ਉਹ ਦੇਖਣ ਵਾਲੀ ਹੈ। ਪਹਾੜੀ ਏਰੀਆ ਬਿਲਕੁਲ, ਹਿਮਾਚਲ ਪ੍ਰਦੇਸ਼ ਦੀ ਸਰਹੱਦ ਪੈਂਦੀ ਹੈ ਇੱਥੇ ਨਾਲ ਹੀ। ਤੇ ਮਤਲਬ ਕਿ ਇੱਕ ਪਿਕਨਿਕ ਟਾਈਪ ਸਪੌਟ ਹੈਗਾ ਇਹ, ਵਧੀਆ ਫੈਮਿਲੀ ਨਾਲ ਆ ਕੇ ਬੰਦਾ ਇੱਥੇ ਇੰਜੋਏ ਕਰ ਸਕਦਾ ਹੈ ਆਪਣਾ। ਵਧੀਆ ਚੀਜ਼ ਬਣੀ ਹੋਈ ਹੈ ਤੇ ਨੇਚਰ ਤੇ ਪੰਛੀ ਵਗੈਰਾ ਬਹੁਤ ਹੈ ਇੱਥੇ, ਮੋਰ ਵਗੈਰਾ ਬਹੁਤ ਦੇਖਣ ਨੂੰ ਮਿਲ ਜਾਣਗੇ ਤੁਹਾਨੂੰ। ਤੇ ਅਸੀਂ ਕੋਸ਼ਿਸ਼ ਕਰਾਂਗੇ ਪੂਰੀ ਤੁਹਾਨੂੰ ਦਿਖਾਉਣ ਦੀ, ਬਣੇ ਰਹੋ ਵੀਡੀਓ ਦੇ ਵਿੱਚ। ਲਓ ਜੀ, ਦੇਖੋ, ਹਲਕੇ ਹਲਕੇ ਛੋਟੇ ਛੋਟੇ ਪਹਾੜ ਵੀ ਹੈਗੇ ਆ ਸ਼ਿਵਾਲਿਕ ਦੇ। ਤੇ ਇਹ ਡੈਮ ਹੈ। ਹੁਣ ਪਾਣੀ ਘੱਟ ਹੈ ਬਾਰਿਸ਼ਾਂ ਕਰਕੇ ਨਾ, ਬਾਰਿਸ਼ਾਂ ਨਹੀਂ ਪਈਆਂ ਹੈਗੀਆਂ, ਨਹੀਂ ਤਾਂ ਇੱਥੇ ਪਾਣੀ ਵਾਧੂ ਹੁੰਦਾ। ਇੱਕ ਬੰਨ ਟਾਈਪ ਲਾਇਆ ਹੋਇਆ, ਜਿੱਦਾਂ ਬੰਨ ਮਾਰਿਆ ਹੁੰਦਾ ਹੈ, ਉਹ ਚੀਜ਼ ਹੈ। ਤੇ ਲਓ ਜੀ, ਇਹਨਾਂ ਪਹਾੜੀਆਂ ਦੇ ਵਿੱਚ ਜਾਨਵਰ ਬਹੁਤ ਹੈ, ਜੰਗਲੀ ਜਾਨਵਰ ਆ ਜਿਹੜੇ। ਤੇ ਗ੍ਰੀਨਰੀ ਵੀ ਹੈਗੀ ਹੈ। ਤੇ ਜਦੋਂ ਬਾਰਿਸ਼ਾਂ ਵਗੈਰਾ ਪੈਣਗੀਆਂ ਫਿਰ ਜ਼ਿਆਦਾ ਗ੍ਰੀਨਰੀ ਹੋ ਜਾਣੀ ਆ ਹੋਰ ਜ਼ਿਆਦਾ। ਤੇ ਆਹ ਵੱਡੇ ਅੱਖਰਾਂ 'ਚ ਲਿਖਿਆ ਵਾ ਮਿਰਜ਼ਾਪੁਰ, ਮਿਰਜ਼ਾਪੁਰ ਡੈਮ। ਉਧਰੋਂ ਦਿਖਾਉਣ ਦੀ ਕੋਸ਼ਿਸ਼ ਕਰਦਾ ਮੈਂ। ਤੇ ਨੀਚੇ ਜਾ ਕੇ ਦੇਖਦੇ ਆ ਕੀ ਆ, ਨੇੜੇ ਤੋਂ ਦਿਖਾਉਂਦੇ ਤੁਹਾਨੂੰ ਝੀਲ ਦਾ ਪਾਣੀ। ਇਹ ਵਾਲੀਆਂ ਪੌੜੀਆਂ।
ਬਹੁਤ ਸੋਹਣਾ ਵਿਊ ਹੈ। ਛੋਟਾ ਜਿਹਾ ਪਿਕਨਿਕ ਸਪੌਟ ਹੈ ਇਹ ਤੇ ਚੰਡੀਗੜ੍ਹ ਦੇ ਨੇੜੇ ਆ ਬਿਲਕੁਲ ਨਾਲੇ। ਲਓ ਜੀ, ਝੀਲ ਦੇਖੋ। ਚੱਲੀਏ, ਉਹ ਪਰੇ ਚੱਲਦੇ ਆ ਨਾ ਦਰਖਤਾਂ ਥੱਲੇ।
ਚਲੋ ਇੱਥੇ ਚਲੋ ਉੱਪਰ।
ਰਸਤਾ ਕਿੱਥੋਂ ਆ?
ਆਓ ਇੱਥੇ। ਗੰਦ ਪਾਇਆ ਲੋਕਾਂ ਨੇ ਬੀਅਰ ਦੀ ਬੋਤਲਾਂ ਪੀ ਪੀ ਕੇ।
ਪਰ ਪਬਲਿਕ ਨਾ ਜਿੱਥੇ ਵੀ ਜਾਣਗੇ ਉੱਥੇ ਹੀ ਕਚਰਾ ਫੈਲਾਉਂਦੇ ਆ। ਇੰਨੀ ਵਧੀਆ ਚੀਜ਼ ਬਣਾਈ ਹੋਈ ਆ ਦੇਖਣ ਵਾਸਤੇ, ਬੀਅਰ ਦੀਆਂ ਬੋਤਲਾਂ ਇਦਾਂ ਹੀ ਪਈਆਂ ਐ, ਸ਼ਰਾਬ ਦੀਆਂ ਬੋਤਲਾਂ। ਤੇ ਯਾਰ ਇਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਪਬਲਿਕ ਪਲੇਸ ਆ, ਹਰੇਕ ਬੰਦੇ ਦੀ ਰਿਸਪੌਂਸਿਬਿਲਟੀ ਹੁੰਦੀ ਆ ਪਬਲਿਕ ਪਲੇਸ ਨੂੰ ਸਾਫ਼ ਰੱਖਣਾ। ਤੇ ਨਾਲ ਹੀ ਘਣਾ ਜੰਗਲ ਆ ਇਹ। ਆ ਸਾਹਮਣੇ ਪਹਾੜੀਆਂ ਦਿਖਦੀਆਂ ਜੀ। ਇੱਕ ਅਲੱਗ ਹੀ ਸ਼ਾਂਤੀ ਜੀ ਆ ਇੱਥੇ, ਕੋਈ ਰੌਲਾ ਰੱਪਾ ਨਹੀਂ, ਕੋਈ ਮੋਟਰਸਾਈਕਲ ਦੀ ਆਵਾਜ਼ ਨਹੀਂ, ਕੋਈ ਕਾਰ ਦੀ ਆਵਾਜ਼ ਨਹੀਂ। ਤੇ ਮੇਨ ਹਾਈਵੇ ਤੋਂ ਕਾਫੀ ਦੂਰ ਆ ਇਹ, ਸਿੰਗਲ ਰਸਤਾ ਆਉਂਦਾ ਇਹ ਵਿੱਚ ਪਿੰਡਾਂ 'ਚ ਨੂੰ ਹੋ ਕੇ। ਬਹੁਤ ਜ਼ਿਆਦਾ ਮਨ ਨੂੰ ਸ਼ਾਂਤੀ ਮਿਲਦੀ ਆ। ਆ ਦੇਖੋ, ਮੋਰ ਬਹੁਤ ਜ਼ਿਆਦਾ ਇੱਥੇ। ਬਹੁਤ ਸੋਹਣੀ ਲੋਕੇਸ਼ਨ ਹੈ। ਆ ਸੰਘਣੇ ਦਰਖਤ ਬਣੇ ਹੋਏ ਆ ਬੈਠਣ ਨੂੰ, ਇੱਥੇ ਬੰਦਾ ਫੈਮਿਲੀ ਨਾਲ ਆ ਕੇ ਟਾਈਮ ਸਪੈਂਡ ਕਰ ਸਕਦਾ ਏ। ਬਹੁਤ ਸੋਹਣਾ ਬਣਿਆ ਹੋਇਆ। ਤੇ ਚੁੱਲ੍ਹਾ ਵੀ ਬਣਾਇਆ ਹੋਇਆ ਕਿਸੇ ਨੇ ਪੱਥਰਾਂ ਦਾ, ਕੁਕਿੰਗ ਵਗੈਰਾ ਕੀਤੀ ਹੋਣੀ ਆ।
ਲਓ ਜੀ, ਕਿੱਕਰ ਦੇਖੋ, ਮੈਂ ਤਾਂ ਬਹੁਤ ਦੇਰ ਬਾਅਦ ਕਿੱਕਰ ਦੇਖੀ ਆ ਇਹ। ਆਪਣੇ ਤਾਂ ਪੰਜਾਬ ਦੇ ਵਿੱਚ ਪਰਲੀ ਸਾਈਡ ਹੈ ਹੀ ਨਹੀਂ ਕਿੱਕਰਾਂ ਵਗੈਰਾ, ਬਚੀ ਨਹੀਂ ਹੈਗੀਆਂ ਹੁਣ। ਤੇ ਬਿਲਕੁਲ ਘਣਾ ਜਿਹਾ ਜੰਗਲ ਹੈ, ਮਨ ਨੂੰ ਸ਼ਾਂਤੀ ਵਾਲਾ ਮਾਹੌਲ ਹੈ ਇੱਥੇ। ਇੱਥੇ ਦਰਖਤਾਂ ਦੀ ਛਾਵਾਂ 'ਚ ਤੁਸੀਂ ਬੈਠ ਸਕਦੇ ਆ। ਕੋਈ ਇੱਥੇ ਇਨਸਾਨ ਨਹੀਂ ਦਿਖਦਾ ਹੈਗਾ। ਦੌੜ ਭੱਜ ਤੋਂ ਦੂਰ ਬਹੁਤ ਸੋਹਣੀ ਸਕੂਨ ਭਰੀ ਜ਼ਿੰਦਗੀ ਹੈ ਇੱਥੇ। ਇੱਥੇ ਪਿੰਡ ਵੀ ਹੈਗੇ ਆ ਨਾਲ, ਪਰ ਇਹ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਬਹੁਤ ਵਧੀਆ ਜਗ੍ਹਾ 'ਤੇ ਬਣੇ ਹੋਏ ਲੋਕੇਸ਼ਨ 'ਤੇ ਪਿੰਡ, ਛੋਟੇ ਛੋਟੇ ਪਿੰਡ ਆ ਬਹੁਤ ਪਿਆਰੇ ਪਿਆਰੇ। ਤੇ ਖੇਤੀਬਾੜੀ ਦਾ ਧੰਦਾ ਹੁੰਦਾ ਇੱਧਰ ਜ਼ਿਆਦਾ, ਖੇਤ ਨੇ ਜ਼ਿਆਦਾ ਕਰਕੇ। ਤੇ ਇਹ ਡੈਮ ਦਾ ਨਾਮ ਲਿਖਿਆ ਵਾ ਮਿਰਜ਼ਾਪੁਰ ਡੈਮ, ਸ਼ਾਇਦ ਪੂਰਾ ਨਹੀਂ ਆਉਂਦਾ ਹੈਗਾ ਇਹਦੇ ਵਿੱਚ ਵੀਡੀਓ 'ਚ। ਬਹੁਤ ਸੋਹਣਾ ਵਿਊ ਹੈ। ਤੇ ਤੁਹਾਨੂੰ ਉਹ ਇੱਕ ਛੋਟਾ ਮੰਦਿਰ ਹੈ, ਦੁਬਾਰਾ ਫੇਰ ਦਿਖਾਉਂਦਾ ਮੈਂ। ਬਹੁਤ ਸੋਹਣਾ ਮੰਦਿਰ ਹੈ, ਬਹੁਤ ਵਧੀਆ ਲੋਕੇਸ਼ਨ 'ਤੇ ਬਣਿਆ ਹੋਇਆ। ਇੱਦਾਂ ਦੀ ਜਗ੍ਹਾ 'ਤੇ ਦਿਲ ਬਹੁਤ ਲੱਗਦਾ ਹੈ, ਕਿਉਂਕਿ ਇੱਥੇ ਪੋਲਿਊਸ਼ਨ ਨਹੀਂ ਹੈਗਾ ਬਿਲਕੁਲ ਵੀ, ਨਾ ਕੋਈ ਧੂੰਆਂ ਹੈ, ਕੋਈ ਨੋਇਜ਼ ਵਗੈਰਾ ਕੁਛ ਨਹੀਂ ਹੈਗਾ ਇੱਥੇ। ਜਿਹਨੂੰ ਧਵਨੀ ਪ੍ਰਦੂਸ਼ਣ ਕਹਿ ਦਿੰਦੇ ਆਪਾਂ। ਸ਼ਹਿਰਾਂ ਵਿੱਚ ਤਾਂ, ਪਿੰਡਾਂ 'ਚ ਤਾਂ ਆਪਣੇ ਹੋਰਨ ਵਗੈਰਾ ਹੀ ਵੱਜੀ ਜਾਂਦੇ ਆ। ਇੱਥੇ ਸਿਰਫ ਆਵਾਜ਼ ਆ ਰਹੀ ਹੈ, ਮੋਰਾਂ ਦੀ ਆਵਾਜ਼, ਪੰਛੀਆਂ ਦੀਆਂ ਆਵਾਜ਼ਾਂ ਆ ਰਹੀਆਂ। ਬਹੁਤ ਜ਼ਿਆਦਾ ਵਧੀਆ ਇੱਕ ਸਕੂਨ ਭਰਿਆ ਇਹ ਜੰਗਲ ਜਿਹਾ ਬਣਿਆ ਹੋਇਆ ਏ। ਸਾਰੇ ਪਾਸੇ ਜੰਗਲ ਹੀ ਹੈ ਚਾਰੇ ਪਾਸੇ। ਲਓ ਜੀ, ਕਰਾਉਂਦੇ ਆ ਦਰਸ਼ਨ ਤੁਹਾਨੂੰ ਮੰਦਿਰ ਦੇ ਵੀ। ਜੰਗਲ ਦੇ ਵਿੱਚ ਬਹੁਤ ਸੋਹਣਾ ਛੋਟਾ ਜਿਹਾ ਮੰਦਿਰ ਬਣਿਆ ਹੋਇਆ। ਇਹ ਹੱਟ ਬਣੀ ਹੋਈ ਹੈ ਇੱਕ, ਇੱਕ ਪਰਲੀ ਸਾਈਡ ਬਣੀ ਹੋਈ ਹੈ। ਬਹੁਤ ਪਿਆਰੀ ਹੱਟ ਬਣੀ ਹੋਈ ਆ। ਲਓ ਜੀ, ਹਰਿਆਲੀ ਹਰਿਆਲੀ ਚਾਰੇ ਪਾਸੇ।
ਬਹੁਤ ਸੋਹਣਾ ਮੰਦਿਰ। ਇਹ ਹਵਨ ਵਗੈਰਾ ਕਰਨ ਨੂੰ ਬਣਿਆ ਹੋਇਆ। ਬਹੁਤ ਹੀ ਪਿਆਰਾ ਮੰਦਿਰ ਛੋਟਾ ਜਿਹਾ। ਬਹੁਤ ਸੋਹਣਾ ਘਣੇ ਜੰਗਲ ਦੇ ਵਿੱਚ ਇਹ ਮੰਦਿਰ ਬਣਿਆ ਹੋਇਆ। ਮਤਲਬ ਕਿ ਇੱਕ ਦੁਨੀਆਦਾਰੀ ਤੋਂ ਦੂਰ ਇੱਕ ਬਹੁਤ ਸੋਹਣਾ ਪਲੇਸ ਹੈ। ਆਪਾਂ ਇੱਥੇ ਆ ਕੇ ਫੈਮਿਲੀ ਨਾਲ ਟਾਈਮ ਸਪੈਂਡ ਕਰ ਸਕਦੇ ਆ। ਤੇ ਆ ਇੱਕ ਛੋਟੀ ਹੱਟ ਬਣੀ ਹੋਈ ਹੈ। ਤੇ ਚੁੱਲ੍ਹੇ ਬਣੇ ਹੋਏ ਨੇ। ਬਹੁਤ ਸੋਹਣਾ। ਇਹ ਸਾਰੀਆਂ ਕਿੱਕਰਾਂ ਖੜੀਆਂ ਏ। ਨਾਲ ਜੰਗਲ ਹੈ। ਬਹੁਤ ਸੋਹਣਾ ਵਿਊ। ਦਿਖਾਉਣ ਦੀ ਕੋਸ਼ਿਸ਼ ਕਰਦਾ ਮੈਂ ਮੋਰ। ਲਓ ਜੀ, ਸੁਣ ਸਕਦੇ ਆ ਆਵਾਜ਼ ਕੁਦਰਤ ਦੀ। ਤੇ ਹਵਾ ਬੜੀ ਪਿਆਰੀ ਪਿਆਰੀ ਚੱਲ ਪਈ, ਠੰਡੀ ਠੰਡੀ ਹਵਾ। ਉਹਦਾ ਮੌਸਮ ਬੜਾ ਸੁਹਾਵਣਾ ਹੈ, ਗਰਮੀ ਬਿਲਕੁਲ ਨਹੀਂ ਹੈਗੀ ਇੱਥੇ। ਸਿਰਫ ਕੁਦਰਤ ਬੋਲਦੀ ਹੈ ਇੱਥੇ, ਹੋਰ ਕਿਸੇ ਚੀਜ਼ ਦੀ ਆਵਾਜ਼ ਨਹੀਂ ਹੈ।
ਇਹ ਹੈ ਜੀ ਕੁਦਰਤ। ਕਹਿੰਦੇ ਇਨਸਾਨ ਨੂੰ ਬਹੁਤ ਵੱਡਾ ਤੋਹਫਾ ਦਿੱਤਾ ਹੋਇਆ ਪਰਮਾਤਮਾ ਨੇ। ਤੇ ਜਿਹੜੀ ਅੱਜ ਦੀ ਵੀਡੀਓ ਬਣਾਈ ਹੈ ਜੀ, ਸਪੈਸ਼ਲ ਨੇਚਰ ਦੇ ਉੱਪਰ ਬਣਾਈ ਹੈ। ਮਤਲਬ ਕਿ ਇੱਕ ਜਿਹੜੀ ਕੁਦਰਤ ਹੈ, ਕੁਦਰਤ ਦੇ ਵਿੱਚ ਕਿੰਨੀ ਸ਼ਕਤੀ ਹੈ, ਬੰਦੇ ਦੀਆਂ ਸਭ ਦੁੱਖ ਤਕਲੀਫਾਂ ਦੂਰ ਕਰ ਦਿੰਦੀ ਹੈ। ਇੱਦਾਂ ਦੀ ਜਗ੍ਹਾ 'ਤੇ ਆਪਾਂ ਘੁੰਮਣ ਆਵਾਂਗੇ ਤਾਂ ਬਹੁਤ ਹੀ ਮਨ ਨੂੰ ਸ਼ਾਂਤੀ ਮਿਲਦੀ ਹੈ। ਬਹੁਤ ਵਧੀਆ ਇੱਕ ਕੁਦਰਤ ਦਾ ਜਿਹੜਾ ਨੇਚਰ ਦਾ ਉਹ ਦੇਖਣ ਨੂੰ ਮਿਲਦਾ ਏ, ਦੌੜ ਧੁੱਪ ਤੋਂ ਦੂਰ। ਜਿੱਦਾਂ ਆਪਾਂ ਅੱਜ ਕੱਲ੍ਹ ਜਿਹੜਾ ਇਨਸਾਨ ਹੈ ਮਸ਼ੀਨ ਬਣਿਆ ਹੋਇਆ ਏ, ਚੌਵੀ ਘੰਟੇ ਕੰਮ, ਰਾਤ ਨੂੰ ਸੌਣ ਲੱਗੇ ਵੀ ਟੈਨਸ਼ਨਾਂ, ਅਤੇ ਮਤਲਬ ਟੈਨਸ਼ਨ ਫਰੀ ਹੋ ਜਾਂਦਾ ਬੰਦਾ ਇੱਦਾਂ ਦੀ ਜਗ੍ਹਾ ਘੁੰਮ ਕੇ। ਅਤੇ ਜ਼ਰੂਰ ਆਉਣਾ ਚਾਹੀਦਾ ਆਪਾਂ ਨੂੰ। ਅਤੇ ਹੁਣ ਤੁਹਾਨੂੰ ਦਿਖਾ ਰਿਹਾ ਜੀ ਮੈਂ ਸ਼ਿਵ ਮੰਦਰ, ਪਿੰਡ ਮਿਰਜ਼ਾਪੁਰ। ਇਹ ਸਾਹਮਣੇ ਪਿੰਡ ਮਿਰਜ਼ਾਪੁਰ ਹੈ, ਬਿਲਕੁਲ ਕੁਦਰਤ ਦੀ ਗੋਦ ਦੇ ਵਿੱਚ ਵਸਿਆ ਹੋਇਆ। ਬਹੁਤ ਹੀ ਸੋਹਣਾ ਵਿਊ ਹੈ। ਤੇ ਇਹ ਮਿਰਜ਼ਾਪੁਰ ਦਾ ਸਰਕਾਰੀ ਪ੍ਰਾਇਮਰੀ ਸਕੂਲ ਹੈ। ਤੇ ਇਹ ਸ਼ਿਵ ਮੰਦਰ ਹੈ ਜੀ ਪਿੰਡ ਦਾ। ਇਹ ਹੈ ਜੀ ਸਕੂਲ ਪਿੰਡ ਦਾ। ਤੇ ਸਕੂਲ ਦੇ ਨਾਲ ਹੀ ਮੰਦਿਰ ਹੈ। ਤੇ ਮੰਦਿਰ ਦੇ ਬੈਕ ਸਾਈਡ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ। ਅੰਗਰੇਜ਼ਾਂ ਵੇਲੇ ਦੀ ਕੋਠੀ ਆ ਇੱਥੇ ਬਹੁਤ ਮਸ਼ਹੂਰ, ਬਹੁਤ ਦੁਨੀਆ ਦੇਖਣ ਆਉਂਦੀ ਆ ਉਹਨੂੰ ਵੀ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ ਅੰਗਰੇਜ਼ਾਂ ਦੀ ਕੋਠੀ। ਤੇ ਆਹ ਆ ਗਈ ਜੀ ਅੰਗਰੇਜ਼ਾਂ ਦੀ ਕੋਠੀ। ਇਹ ਮੰਦਿਰ ਦੇ ਬੈਕ ਸਾਈਡ ਹੈ। ਆਹ ਸਾਹਮਣੇ ਮੰਦਿਰ ਹੈ, ਮੰਦਿਰ ਦੇ ਬੈਕ ਸਾਈਡ ਕੋਠੀ ਆ ਇਹ ਬਣੀ ਹੋਈ ਗੋਰਿਆਂ ਦੇ ਟਾਈਮ ਦੀ।
ਬਹੁਤ ਹੀ ਸੋਹਣੀ ਜਗ੍ਹਾ। ਲਓ ਜੀ ਦੇਖੋ, ਉੱਨੀ ਸੌ ਚੌਦਾਂ ਦੀ ਬਣੀ ਹੋਈ ਹੈ, ਉੱਪਰ ਸੰਨ ਲਿਖਿਆ ਹੋਇਆ। ਤਕਰੀਬਨ ਇੱਕ ਸੌ ਦਸ ਗਿਆਰਾਂ ਸਾਲ ਹੋ ਗਏ ਬਣੀ ਨੂੰ ਇਸ ਜਗ੍ਹਾ ਨੂੰ, ਇਸ ਬਿਲਡਿੰਗ ਨੂੰ। ਲਓ ਜੀ,
ਕਰ ਸਕਦੇ ਵੀਡੀਓ
ਤੇ ਲੱਕੜ ਵਗੈਰਾ ਉੱਦਾਂ ਹੀ ਲੱਗੀ ਹੋਈ ਆ ਪੁਰਾਣੇ ਜ਼ਮਾਨੇ ਦੀ, ਸੌ ਸਾਲ ਤੋਂ ਉੱਪਰ ਹੋ ਗਿਆ ਇਹਨੂੰ ਲੱਕੜ ਨੂੰ ਲੱਗੀ ਨੂੰ। ਬਹੁਤ ਹੀ ਸੋਹਣੀ ਚੀਜ਼ ਪੇਸ਼ ਕੀਤੀ ਹੋਈ ਹੈ। ਛੱਤ ਦੇਖੋ ਇਹਦੀ, ਬਹੁਤ ਸੋਹਣਾ ਇਹ ਇੱਕ ਆਰਕੀਟੈਕਟ ਦਾ ਨਮੂਨਾ ਹੈ, ਕਿਸੇ ਅੰਗਰੇਜ਼ ਅਫਸਰ ਦੀ ਹੋਊਗੀ ਇਹ, ਕਿਉਂਕਿ ਚੰਡੀਗੜ੍ਹ ਇੱਥੇ ਨੇੜੇ ਪੈਂਦਾ ਜੀ, ਮੋਹਾਲੀ ਵੀ ਨੇੜੇ ਆ, ਚੰਡੀਗੜ੍ਹ ਵੀ ਨੇੜੇ ਆ। ਤੇ ਆਹ ਮੋਰ ਘੁੰਮ ਰਹੇ ਆ ਇੱਧਰ ਅੰਦਰ। ਬਹੁਤ ਹੀ ਸੋਹਣਾ ਮੌਸਮ ਸੁਹਾਣਾ ਹੋਇਆ ਵਾ, ਬਿਲਕੁਲ ਵੀ ਰੌਲਾ ਰੱਪਾ ਨਹੀਂ ਹੈਗਾ ਇੱਥੇ, ਚਾਰੇ ਪਾਸੇ ਸ਼ਾਂਤੀ ਹੈ, ਮਨ ਨੂੰ ਸਕੂਨ ਦੇਣ ਵਾਲਾ ਮੌਸਮ ਬਣਿਆ ਹੋਇਆ। ਇਹ ਖੂਹ ਹੈ ਜੀ ਸਾਹਮਣੇ, ਗੋਰਿਆਂ ਦੇ ਟਾਈਮ ਦਾ ਹੀ ਖੂਹ ਹੈ, ਪੁਰਾਣੇ ਜ਼ਮਾਨੇ ਦਾ। ਇਹ ਵੀ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਪੁਰਾਣੇ ਜ਼ਮਾਨੇ ਦਾ ਹੀ ਹੈ ਜੀ। ਆਹ ਜਿਹੜਾ ਲੱਗਿਆ ਹੋਇਆ ਲੋਹਾ ਵਗੈਰਾ, ਇਹ ਸਾਰੀਆਂ ਪਹਿਲਾਂ ਦੀਆਂ ਚੀਜ਼ਾਂ ਲੱਗੀਆਂ ਹੋਈਆਂ ਇਹ ਪੁਰਾਣੇ ਜ਼ਮਾਨੇ ਦੀਆਂ ਹੀ। ਬਹੁਤ ਹੀ ਵਧੀਆ ਜਗ੍ਹਾ ਤੇ ਬਣੀ ਹੋਈ ਹੈ ਇਹ ਕੋਠੀ। ਤੇ ਆਹ ਛੋਟੇ ਛੋਟੇ ਚਬੱਚੇ ਬਣੇ ਹੋਏ ਆ, ਹੁਣ ਤਾਂ ਬੰਦ ਹੋ ਗਿਆ ਹੋਇਆ ਇਹ।
ਭਾਈ ਬਹੁਤ ਹੀ ਸੋਹਣੀ ਆਵਾਜ਼ ਆ ਰਹੀ ਹੈ ਹਵਾ ਚੱਲਣ ਦੀ, ਪੱਤਿਆਂ ਦੀ। ਲਓ ਜੀ ਦੇਖੋ, ਇਹ ਇਮਾਰਤਾਂ ਅੱਜ ਵੀ ਉਸ ਤਰ੍ਹਾਂ ਕਾਇਮ ਹੈ। ਇਹ ਸੌ ਸਾਲ ਤੋਂ ਉੱਪਰ ਹੋ ਗਏ ਇਮਾਰਤਾਂ ਬਣੀਆਂ ਨੂੰ, ਲੇਕਿਨ ਲੁੱਕ ਇਹਨਾਂ ਦੀ ਉੱਦਾਂ ਹੀ ਪਈ ਆ ਬਿਲਕੁਲ, ਭੋਰਾ ਵੀ ਫਰਕ ਨਹੀਂ ਆਇਆ ਹੈਗਾ। ਬਹੁਤ ਹੀ ਮਜ਼ਬੂਤ ਮ- ਮ- ਬਣੀ ਹੋਈ ਹੈ ਤੇ ਕਲਾਸੀਕਲ ਜਿਹਾ ਡਿਜ਼ਾਈਨ ਹੈ ਇਹਦਾ। ਹੁਣ ਅੱਜ ਕੱਲ੍ਹ ਆਪਣੀਆਂ ਕੋਠੀਆਂ ਨੂੰ ਲੋਕ ਡਿਜ਼ਾਈਨ ਇੱਦਾਂ ਦੇ ਬਣਾਉਂਦੇ ਆ, ਤੇ ਦੇਖ ਲਓ ਇਹ ਡਿਜ਼ਾਈਨ ਸੌ ਸਾਲ ਪਹਿਲਾਂ ਦੇ ਬਣੇ ਹੋਏ ਨੇ। ਬਹੁਤ ਵਧੀਆ ਇੱਕ ਮਿਸਾਲ ਜੀ ਪੇਸ਼ ਕੀਤੀ ਹੋਈ ਹੈ। ਲਾਲਟਨ ਵਗੈਰਾ ਲਾਏ ਹੋਏ ਆ ਪਹਿਲੇ ਜ਼ਮਾਨੇ ਜਿਹਦੇ 'ਚ ਸ਼ਾਇਦ ਜਿੱਦਾਂ ਲਾਲਟਨ ਟਾਈਪ ਬਾਲਦੇ ਹੋਣਗੇ ਰੋਸ਼ਨੀ ਕਰਨ ਵਾਸਤੇ। ਤੇ ਅੱਜ ਸੰਡੇ ਕਰਕੇ ਨਾ ਬੰਦ ਆ ਇਹ, ਨਹੀਂ ਤਾਂ ਤੁਹਾਨੂੰ ਅੰਦਰੋਂ ਵੀ ਦਿਖਾਉਂਦੇ। ਅੰਦਰ ਫਰਨੀਚਰ ਵਗੈਰਾ ਪਿਆ ਉਹਨਾਂ ਦਾ ਗੋਰਿਆਂ ਦੇ ਟਾਈਮ ਦਾ, ਪਰ ਅੱਜ ਕਲੋਜ਼ ਹੈ ਸੰਡੇ ਕਰਕੇ। ਤੇ ਇਹ ਦਰਵਾਜ਼ੇ ਵਗੈਰਾ ਨੇ ਉਸੇ ਤਰ੍ਹਾਂ ਪਹਿਲਾਂ ਦੇ ਜ਼ਮਾਨੇ ਦੇ ਬਣੇ ਹੋਏ ਨੇ। ਤੇ ਆ ਪਿੰਡ ਦਾ ਮੰਦਿਰ ਹੈ ਸ਼ਿਵ ਜੀ ਦਾ। ਤੇ ਅਸੀਂ ਇੱਥੇ ਗੱਲ ਕੀਤੀ ਹੈ ਜਿਹੜੇ ਇਹਦੀ ਕੇਅਰ ਕਰਦੇ ਆ। ਇਹ ਹੁਣ ਜਿਹੜੀ ਕੋਠੀ ਹੈ ਇਹ ਫੋਰੈਸਟ ਦੇ ਅੰਡਰ ਆ ਗਈ ਹੈ ਜੀ। ਫੋਰੈਸਟ ਮਹਿਕਮਾ ਹੁੰਦਾ ਜਿਹੜਾ, ਉਹਨਾਂ ਦੇ ਅੰਡਰ ਆ ਗਈ ਹੈ ਇਹ। ਲੇਕਿਨ ਪਹਿਲਾਂ ਉਹਨਾਂ ਨੇ ਦੱਸਿਆ ਵੀ ਉੱਨੀ ਸੌ ਚੌਦਾਂ ਦੇ ਵਿੱਚ ਇੱਥੇ ਫੈਮਿਲੀ ਵਗੈਰਾ ਰਹਿੰਦੀ ਹੁੰਦੀ ਸੀ ਗੋਰਿਆਂ ਦੀ। ਮਤਲਬ ਪ੍ਰੋਪਰ ਉਹਨਾਂ ਨੂੰ ਵੀ ਨਹੀਂ ਪਤਾ ਹੈਗਾ ਕਿਹੜਾ ਅਫਸਰ ਸੀਗਾ। ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਹੈ ਤੁਹਾਨੂੰ ਦਿਖਾਉਣ ਦੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ, ਕਿਉਂਕਿ ਥੋੜ੍ਹਾ ਜਿਹਾ ਹੌਸਲਾ ਜਿਹਾ ਮਿਲ ਜਾਂਦਾ ਹੈ ਆਪਾਂ ਨੂੰ ਵੀਡੀਓ ਦਿਖਾਉਣ ਦਾ। ਹੋਰ ਬੰਦਾ ਇੱਦਾਂ ਦੀਆਂ ਵਧੀਆ ਵਧੀਆ ਚੀਜ਼ਾਂ YouTube ਰਾਹੀਂ ਤੁਹਾਨੂੰ ਦਿਖਾ ਸਕਦਾ ਏ। ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ ਤੇ ਲਾਈਕ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਇਹ ਸੀਗੀ ਜੀ ਅੱਜ ਦੀ ਵੀਡੀਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਇੱਕ ਹੌਸਲਾ ਮਿਲ ਜਾਂਦਾ ਬੰਦੇ ਨੂੰ, ਹੋਰ ਤਾਂ ਕੁਝ ਨਹੀਂ ਆ। ਤੇ ਵੱਧ ਤੋਂ ਵੱਧ ਕੋਸ਼ਿਸ਼ ਅਸੀਂ ਵੀ ਕਰਾਂਗੇ ਦਿਖਾਉਣ ਦੀ। ਤੇ ਵੀਡੀਓ ਸਾਡੀ ਕਿੱਦਾਂ ਲੱਗੀ ਜ਼ਰੂਰ ਦੱਸਿਓ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਰੱਬ ਰਾਖਾ।